ਰਾਤ jalandhar ਦੇ ਮਾਡਲ ਟਾਊਨ ਮਾਤਾ ਰਾਣੀ ਚੌਂਕ ਦੇ ਕੋਲ ਐਕਸੀਡੈਂਟ ਹੁੰਦਾ। ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿੱਥੇ ਮੌਕੇ ਤੇ ਡੀਸੀਪੀ ਨਰੇਸ਼ ਡੋਗਰਾ, ਏਡੀਸੀਪੀ ਇੱਕ, ਏਸੀਪੀ ਔਰ ਏਸੀਪੀ ਟ੍ਰੈਫਿਕ ਕਿਹੜੇ ਮੌਕੇ ਤੇ ਪਹੁੰਚ ਚੁੱਕੇ ਹੋਏ ਨੇ। ਏਡੀਸੀਪੀ ਟ੍ਰੈਫਿਕ ਤੁਸੀਂ ਦੇਖ ਰਹੇ ਹੋ, ਇਹ ਇਸ ਮਹਿੰਦਰ ਸਿੰਘ ਜੋ ਅ, ਜੋ ਕੈਬਨਿਟ ਸਾਬਕਾ ਕੈਬਨਿਟ ਕੈਬਨਿਟ ਮੰਤਰੀ ਹੈ, ਉਹਨਾਂ ਦੇ ਬੇਟੇ ਰਿਚੀ ਕੇਪੀ ਇਸ ਗੱਡੀ ਦੇ ਵਿੱਚ ਚਲਾ ਰਹੇ ਸੀ। ਕਿਹੜੀ ਗੱਡੀ ਇਹ ਸਿੱਧੀ ਆ ਰਹੀ ਸੀ, ਗ- ਦੱਸਿਆ ਜਾ ਰਿਹਾ ਪਹਿਲੇ ਹਿੱਟ। ਤੁਸੀਂ ਦੇਖ ਰਹੇ ਹੋ, ਇਸ ਖਿੜਕੀ ਦੇ ਹਾਲਾਤ ਤੁਹਾਨੂੰ ਦਿਖਾ ਰਹੀ ਹੈ। ਇਸ ਅ, ਖਿੜਕੀ ਤੋਂ ਪਹਿਲੇ ਗੱਡੀ ਵ- ਵੱਜਦੀ ਹੈ ਇਸ ਖਿੜਕੀ ਦੇ ਵਿੱਚ, ਫਿਰ ਅੱਗੋਂ ਦੂਸਰੀ ਖਿੜਕੀ ਦੇ ਵਿੱਚ ਵੀ ਕਿਹੜੀ ਹੈ ਇਹ ਗੱਡੀ ਵੱਜਦੀ ਹੈ। ਤੇ ਹਾਲਾਤ ਤੁਸੀਂ ਦੇਖ ਰਹੇ ਹੋ ਗੱਡੀ ਦੇ ਕੀ ਹਾਲਾਤ ਹੋ ਚੁੱਕੇ ਨੇ ਤੇ ਚਾਰੋਂ ਪਾਸੇ ਕਿਹੜੀ ਹੈ ਗੱਡੀ ਦੀ ਟੱਕਰ ਹੋਈ ਹੋਈ ਹੈ। ਜੋ ਦੱਸਿਆ ਜਾ ਰਿਹਾ, ਮੈਂ- ਜੋ ਰੀਚੀ ਕੇਪੀ ਇਸ ਗੱਡੀ ਦੇ ਵਿੱਚ ਫੋਰਚੂਨਰ ਦੇ ਵਿੱਚ ਸੀ, ਉਹ ਚਲਾ ਰਿਹਾ ਸੀ, ਚਲਾ ਰਿਹਾ ਤੋਂ ਇਹ ਜਾ ਰਿਹਾ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਇਸ ਏਰੀਆ ਦੇ ਚਾਰ ਗੱਡੀਆਂ ਦੀ ਟੱਕਰ ਹੁੰਦੀ ਹੈ। ਤੇ ਜੋ ਅ, ਇਸ ਟਾਈਮ ਤੱਕ ਜੋ ਪੁਲਿਸ ਦੀ ਤ- ਚਾਰ ਗੱਡੀਆਂ ਦੀ ਟੱਕਰ ਹੁੰਦੀ ਹੈ, ਤਿੰਨ ਗੱਡੀਆਂ ਮੌਕੇ ਤੇ ਹੁੰਦੀਆਂ, ਇਹ ਜਿਸ ਦੇ ਵਿੱਚ ਉਹ ਸਾਹਮਣੇ ਗੱਡੀ ਖੜੀ ਹੈ, ਜਿਸ ਦੇ ਵਿੱਚ ਉਸ ਗੱਡੀ ਦੇ ਵਿੱਚ ਪਰਿਵਾਰ ਬੈਠਾ ਹੋਇਆ ਸੀ, ਉਸ ਪਰਿਵਾਰ ਵੀ ਕਿਹੜਾ ਜ਼ਖਮੀ ਹੋਇਆ ਹੈਗਾ, ਜਿਸ ਦੇ ਹਾਲਾਤ ਵੀ ਦੇਖ ਰਹੇ ਹੋ ਕਿੱਦਾਂ ਟੱਕਰ ਹੁੰਦੀ ਹੈ, ਕਿੰਨੀ ਤੇਜ਼ ਗੱਡੀਆਂ ਹੋਣਗੀਆਂ, ਕਿਹੜੀ ਟੱਕਰ ਹੋਣ ਕਾਰਨ ਗੱਡੀਆਂ ਦੀਆਂ ਇਹ ਜੋ ਹੈ ਘੁੰਮ ਘਮੇਰੀਆਂ ਹੋ ਜਾਂਦੀਆਂ। ਇੱਕ ਗੱਡੀ ਉਸ ਸ਼ੋਰੂਮ ਦੇ ਬਾਹਰ ਵੱਜਦੀ ਹੈ, ਦੂਸਰੀ ਗੱਡੀ ਵੀ ਟੈਕਸੀ ਕਿਹੜੀ ਹੈ, ਉਸ ਟੈਕਸੀ ਦੇ ਵਿੱਚ ਪਰਿਵਾਰ ਬੈਠਾ ਹੋਇਆ ਸੀ, ਉਸ ਪਰਿਵਾਰ ਵੀ ਦੱਸਿਆ ਜਾ ਰਿਹਾ ਜ਼ਖਮੀ ਸੀ। ਉਹਨਾਂ ਨੂੰ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਹਸਪੀਟਲ ਲੈ ਕੇ ਪਹੁੰਚੇ ਨੇ। ਤੇ ਜੋ ਰੀਚੀ ਕੇਪੀ ਹੈ, ਜਦੋਂ ਇਸ ਨੂੰ ਅ, ਗੱਡੀ ਚੋਂ ਕੱਢਿਆ ਜਾਂਦਾ, ਹਸਪੀਟਲ ਪਹੁੰਚਾਇਆ ਜਾਂਦਾ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਦੇ ਉੱਤੇ ਮੌਕੇ ਤੇ ਡੀਸੀਪੀ ਨਰੇਸ਼ ਡੋਗਰਾ ਇੱਥੇ ਪਹੁੰਚੇ ਹੋਏ ਨੇ। ਜਾਂਚ ਕੀਤੀ ਜਾ ਰਹੀ ਹੈ, CCTV ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਾਡੇ ਨਾਲ ਨਰੇਸ਼ ਡੋਗਰਾ ਜੀ, ਆਪਾਂ ਗੱਲਬਾਤ ਕਰਦੇ ਹਾਂ। ਡੋਗਰਾ ਜੀ, ਇਹ ਕੀ ਮਾਮਲਾ ਕੀ ਹੈ, ਕਿੰਨੇ ਵਜੇ ਦੀ ਹੈ, ਕਿਹੜੀ ਹੈ ਘਟਨਾ ਹੈ?
ਸਾਢੇ ਦਸ ਗਿਆਰਾਂ ਵਜੇ ਦੀ ਘਟਨਾ ਹੈਗੀ ਆ ਇਹ, ਜੋ ਕਿ ਚੌਂਕ ਪੈਂਦਾ ਹੈਗਾ। ਚੌਂਕ ਚਾਰੋਂ ਪਾਸੇ ਗੱਡੀਆਂ ਆਉਂਦੀਆਂ ਹੈਗੀਆਂ। ਇਹਦੇ ਵਿੱਚ ਗੱਡੀ ਇੱਧਰੋਂ ਆ ਰਹੀ ਸੀ ਖੱਬੇ ਪਾਸੇ, ਇੱਕ ਸੱਜੇ ਪਾਸੇ ਸੀ, ਉਹਨਾਂ ਦੀ ਆਪਸ ਦੇ ਵਿੱਚ ਟਕਰਾਅ ਹੋਈ। ਜਿਹੜੀ ਉਹ ਵਾਲੀ ਗੱਡੀ ਆ, ਉਹ ਸਾਹਮਣੇ ਜਾ ਕੇ ਉਹ ਦੁਕਾਨ 'ਚ ਵੱਜੀ। ਉੱਥੇ ਇੱਕ ਹੋਰ ਗੱਡੀ ਖੜ੍ਹੀ ਸੀ, ਉਹ 'ਚ ਵੱਜੀ ਜਾ ਕੇ।
ਜੀ।
ਜਿਹੜੀ ਆ ਫੋਰਚੂਨਰਸ ਹੈਗੀ ਆ, ਕੇਪੀ ਸਾਹਿਬ ਦੇ ਬੇਟੇ ਦੀ ਗੱਡੀ, ਉਹ ਇੱਥੇ ਆ ਕੇ ਖੜ੍ਹ ਗਈ। ਜਦੋਂ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਦੀ ਉਹਦੇ ਵਿੱਚ ਗੱਡੀ ਦੇ ਵਿੱਚ ਡੈਥ ਹੋ ਚੁੱਕੀ ਸੀ ਅਤੇ ਜਿਹੜੇ ਪਰਲੇ ਪਾਸੇ ਸੀ ਬੰਦੇ, ਉਹਨਾਂ ਨੂੰ ਕੱਢ ਕੇ ਅਸੀਂ ਹਸਪੀਟਲ ਤੋਂ ਲੈ ਕੇ ਹਸਪੀਟਲ ਪਹੁੰਚਾਇਆ ਉਹਨਾਂ ਨੂੰ।
ਸਰ, ਟੋਟਲ ਕਿੰਨੀਆਂ ਗੱਡੀਆਂ ਵੱਜੀਆਂ ਹੈ?
ਗੱਡੀਆਂ ਤਿੰਨ ਵੱਜੀਆਂ ਹੈਗੀਆਂ। ਸਾਨੂੰ ਕਿਸੇ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਗੱਡੀ ਆ, ਉਹ ਵੀ ਰਾਊਂਡ ਅਪ ਅਸੀਂ ਕਰ ਲਈ। ਚਾਰ ਗੱਡੀਆਂ ਟੋਟਲ ਵਿੱਚ।
ਅੱਛਾ ਜੀ, ਕਿਹੜੇ ਮੌਕੇ ਤੋਂ ਗੱਡੀ ਭੱਜੀ ਸੀ, ਉਹ ਕਿਹੜੀ ਗੱਡੀ ਸੀ, ਉਹ 'ਚ ਕੀ?
ਉਹ ਹਜੇ ਵੈਰੀਫਾਈ ਕਰਦੇ ਆ, ਗਏ ਆ ਲੈਣ, ਤੁਹਾਨੂੰ ਉਹ ਵੀ ਦੱਸ ਦੇਵਾਂਗੇ ਕਿਹੜੀ ਗੱਡੀ ਸੀ। ਸ਼ਾਇਦ ਹੋ ਸਕਦੀ ਵਰਨਾ ਸੀ, ਉਹ ਗਈ ਆ।
ਜੀ।
ਚੈੱਕ ਕਰਦੇ ਪਏ ਅਸੀਂ ਕੈਮਰੇ ਚੈੱਕ, ਕੈਮਰਿਆਂ ਤੋਂ ਬਾਅਦ ਦੱਸਾਂਗੇ ਤੁਹਾਨੂੰ।
ਜੋ ਹਾਲਾਤ ਫੋਰਚੂਨਰ ਦੇ ਆ, ਕਿੰਨੀ ਤੇਜ਼ ਕਿਹੜੀਆਂ ਗੱਡੀਆਂ ਵੱਜੀਆਂ ਹੋਣਗੀਆਂ, ਭੀੜ ਭਾੜ ਵਾਲਾ ਇਲਾਕਾ ਹੈਗਾ ਇਸ ਦੇ ਉੱਤੇ।
ਇਹ ਮੈਨੂੰ ਲੱਗਦਾ ਜਿਹੜੀ ਆਦਮੀ ਹਸਬੈਂਡ ਔਰ ਵਾਈਫ ਬੈਠੇ ਸੀ, ਉਹ ਥੋੜ੍ਹੇ ਜਿਹੇ ਤੇਜ਼ ਸੀਗੇ, ਜੋ ਸਾਨੂੰ ਦੱਸਿਆ।
ਜੀ।
ਉਹਨਾਂ ਦੇ ਵਿੱਚ ਵੱਜੀ ਆ, ਪਰਲੀ ਸਾਈਡ ਜਿਹੜੀ ਲੱਗੀ ਆ, ਪਰਲੀ ਸਾਈਡ ਲੱਗਣ ਦੇ ਇਸ ਕਰਕੇ ਸਾਈਡ ਵਾਲੀ ਗੱਡੀ ਘੁੰਮ ਗਈ ਆ, ਉਹ ਜਾ ਕੇ ਉਹ ਦੁਕਾਨ 'ਚ ਵੱਜੀ ਆ।
ਜੀ।
ਉਸ ਕਰਕੇ ਅਸੀਂ ਉਹ ਦੇਖਦੇ ਪਏ ਆ।
ਹੋਰ ਵੀ ਜਾਣੇ ਜ਼ਖਮੀ ਹੋਏ ਆ ਜਾਂ?
ਨਹੀਂ, ਹੋਰ ਨਹੀਂ ਕੋਈ ਇੱਦਾਂ ਦੀ, ਆਹੀ ਜ਼ਖਮੀ ਹੋਏ ਆ ਜਿਹੜੇ ਹੋਏ।
ਜੀ, ਉਹ ਦੇਖਿਆ ਜਾਂਦਾ ਫੋਰਚੂਨਰ ਦੇ ਹਾਲਾਤ ਕਿ ਜੋ ਹੈ, ਪਹਿਲੇ ਇੱਕ ਪਾਸੋਂ ਗੱਡੀ ਵੱਜਦੀ, ਫਿਰ ਦੂਸਰੇ ਪਾਸੋਂ ਵੱਜਦੀ ਹੈ, ਫਿਰ ਸਿੱਧਾ ਫਰੰਟ ਤੋਂ ਆ ਕੇ ਗੱਡੀ।
ਉਹ ਅਸੀਂ ਉਹ ਅਸੀਂ ਚੈੱਕ ਕਰਦੇ ਪਏ ਹਾਂ ਬੇਟਾ, ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ, ਕੋਈ ਗੱਲ ਨਹੀਂ, ਪ੍ਰੈਸ ਨੂੰ ਬਰੀਫ ਕਰਾਂਗੇ ਪ੍ਰੋਪਰ ਸਾਰਾ।
ਕੋਈ CCTV ਆਏ ਸਾਹਮਣੇ?
ਅਸੀਂ ਆਹ ਦੇਖ ਰਹੇ ਹਾਂ, ਅਸੀਂ ਆਹ ਦੁਕਾਨ ਖੁਲ੍ਹਾ ਕੇ ਦੇਖ ਰਹੇ ਹਾਂ, ਜਿਹੜੀ ਸਾਹਮਣੇ ਸਾਹਮਣੇ ਚੌਂਕ ਦੇ ਵਿੱਚ ਦੁਕਾਨਾਂ ਦੇਖ ਲੈਂਦੇ ਹਾਂ।
ਕੋਈ ਰਾਉਂਡ ਅਪ ਵੀ ਹੋਇਆ?
ਰਾਉਂਡ ਅਪ ਕਿਹੜਾ, ਹਸਬੈਂਡ ਵਾਈਫ ਦਾਖਲ ਆ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ, ਉਹਦੇ ਵਿੱਚ ਕੋਈ ਲੜਾਈ ਤਾਂ ਹੋਈ ਨਹੀਂ ਕੋਈ।
ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਉਹਨਾਂ ਦਾ ਕਹਿਣਾ CCTV ਕੈਮਰੇ ਦੀ ਭਾਲ ਜਾਰੀ ਕੀਤੀ ਜਾ ਰਹੀ ਹੈ ਤੇ ਜੇ ਜੋ ਹਾਲਾਤ ਹੈ ਦੇਖਿਆ ਜਾ ਰਿਹਾ, ਜਿਸ ਦੇ ਹਸਬੈਂਡ ਵਾਈਫ ਕਿਹੜੇ ਆ ਉਹ ਹਸਪੀਟਲ, ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਜਿਸ ਦੇ ਵਿੱਚ ਮੌਕੇ ਤੇ ਪੁਲਿਸ ਦੀਆਂ ਟੀਮਾਂ ਇੱਥੇ ਮੌਕੇ ਤੇ ਪਹੁੰਚ ਚੁੱਕੀਆਂ ਹੋਈਆਂ, ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਮੌਕੇ ਤੇ ਹੀ ਕਿਹੜੀ ਹੈ ਡੈਥ ਹੋ ਜਾਂਦੀ ਹੈ। ਹਸਪੀਟਲ ਤੋਂ ਇਹ ਇੱਥੋਂ ਲੋਕਾਂ ਦੀ ਮਦਦ ਦੇ ਨਾਲ ਹਸਪੀਟਲ ਪਹੁੰਚਾਇਆ ਜਾਂਦਾ। ਹਸਪੀਟਲ ਕਦੋਂ ਜਾਂਦੇ ਆ ਤੇ ਉਸ ਦਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੇਖਣਾ ਹੋਏਗਾ ਕਿਸ ਦੀ ਗਲਤੀ ਹੈ, ਕੀ ਕਾਰਨ ਹੈ। ਪੁਲਿਸ ਵੱਲੋਂ CCTV ਕੈਮਰੇ ਦੇਖੇ ਜਾ ਰਹੇ ਨੇ, ਉੱਚ ਅਫਸਰ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ, D C P Naresh Dogra, A D C P traffic, A D C P ਦੋ A C P, S H O ਸਾਹਿਬਾਨ, ਹੋਰ ਵੀ ਅਫਸਰ ਸਾਹਿਬਾਨ ਕਿਹੜੇ ਇੱਥੇ ਪਹੁੰਚੇ ਹੋਏ ਨੇ, ਜਾਂਚ ਕੀਤੀ ਜਾ ਰਹੀ ਹੈ। ਇੱਕ ਵਾਰ ਮੈਂ ਫੇਰ ਕਵਾਂਗਾ ਇਹ ਕੈਮਰਾਮੈਨ ਨੂੰ, ਹਾਲਾਤ ਤੁਸੀਂ ਗੱਡੀ ਦੇ ਦਿਖਾ ਦਿਓ। ਪਹਿਲੇ ਜੋ ਦੱਸਿਆ ਜਾ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ, ਪਿੱਛੋਂ ਦੀ ਪਹਿਲੇ ਹਿੱਟ ਹੁੰਦੀ ਹੈ, ਬੰਪਰ ਤੇ ਵੱਜਦੀ ਹੈ, ਉਸ ਤੋਂ ਬਾਅਦ ਗੱਡੀ ਅੱਗੇ ਆਉਂਦੀ ਹੈ, ਗਲੀ ਦੇ ਵਿੱਚੋਂ ਜਿਹੜੀਆਂ ਗੱਡੀਆਂ ਦਰਵਾਜ਼ਿਆਂ ਤੇ ਆ ਕੇ ਵੱਜਦੀਆਂ ਹੈਗੀਆਂ ਦੋਨੋਂ ਪਾਸੋਂ। ਇਹ ਆਪਣੀ ਰੋਡ ਤੇ ਜਾ ਰਹੇ ਸੀ, ਆਪਣੇ ਦੋਸਤ ਨੂੰ ਮਿਲਣ ਲਈ, ਫੋਨ ਦੇਣ ਲਈ ਜਾ ਰਹੇ ਸੀ ਘਰੋਂ ਦੀ ਖਾਣਾ ਖਾ ਕੇ ਆਪਣੇ ਪਰਿਵਾਰ ਦੇ ਨਾਲ। ਕ- ਦੋਸਤ ਅ, ਜੋ ਉਹਨਾਂ ਦੀ ਗੱਡੀ ਦੇ ਵਿੱਚ ਫੋਨ ਰਹਿ ਜਾਂਦਾ, ਉਹ ਆਪਣੇ ਅ, ਦੋਸਤ ਨੂੰ ਫੋਨ ਦੇਣ ਜਾ ਰਹੇ ਸੀ, ਜਿਸ ਦੇ ਇਹ ਹਾਦਸਾ ਹੋਇਆ। ਰਾਤ ਸਾਢੇ ਦਸ ਔਰ ਗਿਆਰਾਂ ਦੇ ਵਿੱਚ ਕਿਹੜਾ ਹਾਦਸਾ ਹੁੰਦਾ, ਜਿਸ ਦੇ ਵਿੱਚ CCTV ਕੈਮਰੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਸ ਦੀ ਗਲਤੀ ਮੰਨੀ ਜਾਂਦੀ ਹੈ। ਪੁਲਿਸ ਦਾ ਕਹਿਣਾ ਚਾਰੋਂ ਗੱਡੀਆਂ ਕਿਹੜੀਆਂ ਰਾਉਂਡ ਅਪ ਕਰ ਲਈਆਂ ਗਈਆਂ। ਦੇਖਣਾ ਹੋਏਗਾ ਕਿਸ ਦੀ ਗਲਤੀ ਹੈ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, jalandhar.